ਮੈਂ ਸੇਵਕ ਦਰ ਆਇਆ ਖਾਲੀ ਮੋੜੀ ਨਾ। ਮੈਂ ਸੇਵਕ ਦਰ ਆਇਆ ਖਾਲੀ ਮੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਦਿਲ ਨੂੰ ਤੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਦਿਲ ਨੂੰ ਤੋੜੀ ਨਾ। ਡੁੱਬਦੀ ਦੁਨੀਆ ਖਾਤਰ ਨਾਮ ਦਾ ਚੱਕਰ ਚਲਾਇਆ ਸੀ। ਸਭ ਧਰਮਾਂ ਨੂੰ ਇਕੱਠਾ ਕਰਕੇ ਸੱਚਾ ਸਬਕ ਸਿਖਾਇਆ ਸੀ। ਡੁੱਬਦੀ ਦੁਨੀਆ ਖਾਤਰ ਨਾਮ ਦਾ ਚੱਕਰ ਚਲਾਇਆ ਸੀ। ਸਭ ਧਰਮਾਂ ਨੂੰ ਇਕੱਠਾ ਕਰਕੇ ਸੱਚਾ ਸਬਕ ਸਿਖਾਇਆ ਸੀ। ਬਖਸ਼ੀ ਅਵਗੁਣ ਮੇਰੇ ਚਰਨੋਂ ਤੋੜੀ ਨਾ। ਬਖਸ਼ੀ ਅਵਗੁਣ ਮੇਰੇ ਚਰਨੋਂ ਤੋੜੀ ਨਾ। ਮੈਂ ਸੇਵਕ ਦਰ ਆਇਆ ਖਾਲੀ ਮੋੜੀ ਨਾ। ਮੈਂ ਸੇਵਕ ਦਰ ਆਇਆ ਖਾਲੀ ਮੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਦਿਲ ਨੂੰ ਤੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਦਿਲ ਨੂੰ ਤੋੜੀ ਨਾ। ਉਸ ਕੋਢੇ ਰਾਖਸ਼ਸ ਤੇ ਕਿਰਪਾ ਗੁਰੂ ਨਾਨਕ ਨੇ ਕੀਤੀ। ਖਾਂਦਾ ਸੀ ਉਹ ਲੋਕਾਂ ਤਾਈਂ, ਪਾਪਾਂ ਨਾਲ ਪ੍ਰੀਤੀ ਸੀ। ਉਸ ਕੋਢੇ ਰਾਖਸ਼ਸ ਤੇ ਕਿਰਪਾ ਗੁਰੂ ਨਾਨਕ ਨੇ ਕੀਤੀ ਸੀ। ਖਾਂਦਾ ਸੀ ਉਹ ਲੋਕਾਂ ਤਾਈਂ, ਪਾਪਾਂ ਨਾਲ ਪ੍ਰੀਤੀ ਸੀ। ਸੀਨੇ ਦੇ ਨਾਲ ਲਾ ਲੈ ਮੁਖ ਤੂੰ ਮੋੜੀ ਨਾ। ਸੀਨੇ ਦੇ ਨਾਲ ਲਾ ਲੈ ਮੁਖ ਤੂੰ ਮੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਦਿਲ ਨੂੰ ਤੋੜੀ ਨਾ। ਮੈਂ ਸੇਵਕ ਦਰ ਆਇਆ ਖਾਲੀ ਮੋੜੀ ਨਾ। ਮੈਂ ਸੇਵਕ ਦਰ ਆਇਆ ਖਾਲੀ ਮੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਦਿਲ ਨੂੰ ਤੋੜੀ ਨਾ। ਕਰਦੇ ਮਿਹਰ ਦੀਆਂ ਨਜ਼ਰਾਂ ਦਿਲ ਨੂੰ ਤੋੜੀ ਨਾ। ਜੇਕਰ ਹੋ ਜੇ ਤੇਰੀ ਕਿਰਪਾ ਪਿੰਗਲਾ ਪਰਬਤ ਚੜ੍ਹਦਾ ਏ। ਗੂੰਗੇ ਨੂੰ ਜੇ ਰਸਨਾ ਬਖਸ਼ੇ ਕਥਨ ਬਾਣੀ ਦਾ ਕਰਦਾ ਜੀ। ਜੇਕਰ ਹੋ ਜੇ ਤੇਰੀ ਕਿਰਪਾ ਪਿੰਗਲਾ ਪਰਬਤ ਚੜ੍ਹਦਾ ਜੀ। ਗੂੰਗੇ ਨੂੰ ਜੇ ਰਸਨਾ ਬਖਸ਼ੇ ਕਥਨ ਬਾਣੀ ਦਾ ਕਰਦਾ ਜੀ। ਜਿੰਦ ਨਿਮਾਣੀ ਨਰਕਾਂ ਦੇ ਵਿੱਚ ਰੋਲੀ ਨਾ।
ਜਿੰਦ ਨਿਮਾਣੀ ਨਰਕਾਂ ਦੇ ਵਿੱਚ ਰੋਲੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਦਿਲ ਨੂੰ ਤੋੜੀ ਨਾ। ਮੈਂ ਸੇਵਕ ਦਰ ਆਇਆ, ਖਾਲੀ ਮੋੜੀ ਨਾ। ਮੈਂ ਸੇਵਕ ਦਰ ਆਇਆ, ਖਾਲੀ ਮੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਦਿਲ ਨੂੰ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਦਿਲ ਨੂੰ ਤੋੜੀ ਨਾ। ਬਣਾ ਭਿਖਾਰੀ ਦਰ ਤੇਰੇ ਦਾ, ਉਹ ਨਾ ਆਸਰਾ ਖੋਈ ਜੀ। ਤੇਰੇ ਦਰ ਤੋਂ ਬਿਨਾਂ ਦਾਤਿਆ ਮਿਲਦੀ ਕਿਤੇ ਨਾ ਢੋਈ ਜੀ। ਬਣਾ ਭਿਖਾਰੀ ਦਰ ਤੇਰੇ ਦਾ, ਉਹ ਨਾ ਆਸਰਾ ਖੋਈ ਜੀ। ਤੇਰੇ ਦਰ ਤੋਂ ਬਿਨਾਂ ਦਾਤਿਆ ਮਿਲਦੀ ਕਿਤੇ ਨਾ ਢੋਈ ਜੀ। ਦਰ ਤੇਰੇ ਦਾ ਮੰਗਤਾ ਪ੍ਰੀਤ ਤੂੰ ਤੋੜੀ ਨਾ। ਦਰ ਤੇਰੇ ਦਾ ਮੰਗਤਾ ਪ੍ਰੀਤ ਤੂੰ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਦਿਲ ਨੂੰ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਦਿਲ ਨੂੰ ਤੋੜੀ ਨਾ। ਮੈਂ ਸੇਵਕ ਦਰ ਆਇਆ, ਖਾਲੀ ਮੋੜੀ ਨਾ। ਮੈਂ ਸੇਵਕ ਦਰ ਆਇਆ, ਖਾਲੀ ਮੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਦਿਲ ਨੂੰ ਤੋੜੀ ਨਾ। ਕਰ ਦੇ ਮਿਹਰ ਦੀਆਂ ਨਜ਼ਰਾਂ, ਦਿਲ ਨੂੰ ਤੋੜੀ ਨਾ।